ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਰੈਸਿਪੀ। ਕਈ ਵਾਰੀ ਕੀ ਹੁੰਦਾ, ਗਰਮੀਆਂ ਵਿੱਚ ਆਪਣਾ ਸਬਜ਼ੀਆਂ ਖਾ ਖਾ ਕੇ ਮਨ ਭਰ ਜਾਂਦਾ ਤੇ ਦਿਲ ਕਰਦਾ ਕੁਝ ਐਕਸਟਰਾ ਹੀ ਹੋਵੇ, ਤੇ ਇਹ ਰੈਸਿਪੀ ਹੈ ਜਿਹੜੀ ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਜੇ ਤੁਹਾਨੂੰ ਰੋਟੀ ਦੀ ਭੁੱਖ ਵੀ ਨਹੀਂ ਤਾਂ ਤਾਂ ਵੀ ਤੁਸੀਂ ਇੱਕ ਦੋ ਰੋਟੀਆਂ ਪੱਕਾ ਖਾ ਜਾਓਗੇ, ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਤੇ ਸਭ ਤੋਂ ਜਿਹੜੀ ਵਧੀਆ ਗੱਲ ਹੈ, ਇਹ ਮਿੰਟਾਂ ਵਿੱਚ ਹੀ ਤਿਆਰ ਹੋ ਜਾਂਦੀ ਹੈ, ਤੇ ਜਦੋਂ ਆਪਾਂ ਇਹ ਬਣਾਈ ਬੱਚਿਆਂ ਨੂੰ ਘਰੇ ਬਹੁਤ ਪਸੰਦ ਆਈ ਹੈਗੀ। ਤੇ ਇਹ ਤਿਆਰ ਹੁੰਦੀ ਹੈ ਜੀ ਫਾਲਤੂ ਅੰਬੀਆਂ ਦੀ। ਫਾਲਤੂ ਅੰਬੀਆਂ ਆਪਾਂ ਕਿਹਨਾਂ ਨੂੰ ਕਹਿਣੇ ਆ? ਵੈਸੇ ਤਾਂ ਅੰਬ ਕੋਈ ਵੀ ਫਾਲਤੂ ਨਹੀਂ ਹੁੰਦਾ, ਪਰ ਜਿਹੜੀਆਂ ਆਪਾਂ ਜਦੋਂ ਅਚਾਰ ਪਾਉਣ ਵਾਲੀ ਅੰਬੀਆਂ ਲੈ ਕੇ ਆਉਣੇ ਆ ਨਾ, ਤਾਂ ਵਿੱਚ ਉਹਦੇ ਕੁਛ ਅੰਬੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਨਾ ਮਿੱਠੀਆਂ ਹੁੰਦੀਆਂ ਤੇ ਨਾ ਖੱਟੀਆਂ ਹੁੰਦੀਆਂ ਹੈਗੀਆਂ, ਜਿਵੇਂ ਵਿੱਚੋਂ ਪੀਲੀਆਂ ਬਿਲਕੁਲ ਅੰਬਾਂ ਦੀ ਤਰ੍ਹਾਂ ਹੀ ਹੁੰਦੀਆਂ, ਪਰ ਜਿਹੜੀਆਂ ਸਵਾਦ ਹੈ ਉਹਨਾਂ ਦਾ ਉਹ ਕੱਚੇ ਅੰਬਾਂ ਵਰਗਾ ਹੁੰਦਾ। ਉਹਨਾਂ ਨੂੰ ਜਦੋਂ ਆਪਾਂ ਅਚਾਰ ਬਣਾਉਣੇ ਆ ਤਾਂ ਅਲੱਗ ਕੱਢ ਕੇ ਰੱਖ ਦਿੰਦੇ ਆ। ਕਈ ਪੰਜ ਛੇ ਅੰਬੀਆਂ ਇਹ ਪੱਕੀਆਂ ਅਚਾਰ ਵਿੱਚੋਂ ਨਿਕਲਦੀਆਂ ਤੇ ਆਪਾਂ ਉਹਨੂੰ ਸਾਈਡ ਤੇ ਰੱਖ ਦਿੰਦੇ ਆ, ਤੇ ਆਪਾਂ ਲਈਆਂ ਜੀ ਉਹੀ ਅੰਬੀਆਂ, ਤੇ ਇਹਨਾਂ ਨੂੰ ਆਪਾਂ ਲਵਾਂਗੇ ਜੀ ਕੱਟ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਆਪਣੇ ਆਪ ਹੀ ਕਰ ਦਿਆ ਕਰੋ। ਇਹ ਆਪਾਂ ਤਿੰਨ ਅੰਬੀਆਂ ਕੱਟ ਲਈਆਂ ਜੀ, ਤੇ ਉਸ ਤੋਂ ਬਾਅਦ ਕੜਾਈ ਵਿੱਚ ਥੋੜਾ ਜਿਹਾ ਲਵਾਂਗੇ ਸਰੋਂ ਦਾ ਤੇਲ, ਵਿੱਚ ਉਹਦੇ ਸੌਂਫ ਪਾਈ ਹੈ, ਥੋੜੀ ਜਿਹੀ ਆਪਾਂ ਕਲੌਂਜੀ ਤੇ ਮੇਥੀ ਦਾਣਾ ਪਾਇਆ। ਇਹ ਚੀਜ਼ਾਂ ਨੂੰ ਆਪਾਂ ਹਲਕਾ ਜਿਹਾ ਗੈਸ ਨੂੰ ਸਲੋ ਫਲੇਮ ਤੇ ਕਰਕੇ ਭੁੰਨ ਲਾਂਗੇ, ਆਪਾਂ ਜ਼ਿਆਦਾ ਨਹੀਂ ਪਕਾਉਣੀਆਂ। ਉਸ ਤੋਂ ਬਾਅਦ ਜਦੋਂ ਹੀ ਇਹ ਚੀਜ਼ਾਂ ਦਾ ਕਲਰ ਥੋੜਾ ਜਿਹਾ ਚੇਂਜ ਹੋ ਜਾਊਗਾ ਤਾਂ ਉਸੇ ਟਾਈਮ ਆਪਾਂ ਜਿਹੜੀਆਂ ਇਹ ਅੰਬੀਆਂ ਵਿੱਚ ਪਾ ਦੇਣੀਆਂ ਇਹਦੇ। ਇਹ ਰੈਸਿਪੀ ਬਿਲਕੁਲ ਹੀ ਸੌਖੀ ਹੈ, ਤੁਸੀਂ ਇੱਕ ਅੰਬੀ ਦੀ ਵੀ ਤਿਆਰ ਕਰ ਸਕਦੇ ਹੋ ਰੋਟੀ ਨਾਲ ਖਾਣ ਲਈ, ਦੋ ਦੀ ਵੀ ਕਰ ਸਕਦੇ ਹੋ। ਤੇ ਫਿਰ ਇਹਦੇ ਵਿੱਚ ਆਪਾਂ ਪਾਇਆ ਜੀ ਗਲਾਸ ਦਾ ਚੌਥਾ ਹਿੱਸਾ ਪਾਣੀ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਤੇ ਥੋੜੀ ਜਿਹੀ ਦੇਰ ਦੇ ਲਈ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ, ਤਾਂ ਕਿ ਇਹ ਜਦੋਂ ਆਪਣਾ ਕਲਰ ਚੇਂਜ ਕਰ ਜਾਣ ਤੇ ਇਹ ਥੋੜੀਆਂ ਜਿਹੀਆਂ ਪੱਕ ਜਾਣ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਇੱਕ ਗੁੜ ਦੀ ਛੋਟੀ ਜਿਹੀ ਭੇਲੀ, ਜਿਹੜੀ ਗੁੜ ਜਦੋਂ ਆਪਾਂ ਲਿਆਉਣੇ ਆ ਵਿੱਚ ਛੋਟੀਆਂ ਛੋਟੀਆਂ ਬੱਟੀਆਂ ਜਿਹੀਆਂ ਬਣੀਆਂ ਹੁੰਦੀਆਂ, ਆਪਾਂ ਇੱਕ ਲੈ ਲਈ ਤੇ ਉਹਦੇ ਵਿੱਚ ਅੱਧਾ ਗਲਾਸ ਪਾਇਆ ਜੀ ਪਾਣੀ ਦਾ, ਤੇ ਇਹਨੂੰ ਰੱਖਤਾ ਆਪਾਂ ਗਰਮ, ਤੇ ਇਹਨੂੰ ਤੁਸੀਂ ਕੁੱਟ ਕੇ ਪਾ ਦੇਣਾ, ਫਿਰ ਇਹ ਬਹੁਤ ਹੀ ਛੇਤੀ ਮਿਕਸ ਹੋ ਜੂਗੀ। ਫਿਰ ਆਪਾਂ ਪੂਣੀ ਦੇ ਰਾਹੀਂ ਲਵਾਂਗੇ ਪੁਣ, ਤੇ ਦੂਸਰੇ ਪਾਸੇ ਆਪਣੀਆਂ ਅੰਬੀਆਂ ਨੂੰ ਵੀ ਦੋ ਤਿੰਨ ਮਿੰਟ ਹੋ ਗਏ ਲਗਾਤਾਰ, ਕਿਉਂਕਿ ਆਪਾਂ ਇਹਨੂੰ ਫੁੱਲ ਫਲੇਮ ਤੇ ਹੀ ਪਕਾ ਰਹੇ ਹਾਂ। ਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇਹ ਗੁੜ ਦਾ ਆਪਾਂ ਜਿਹੜਾ ਰਸ ਤਿਆਰ ਕੀਤਾ। ਤੇ ਉਸ ਤੋਂ ਬਾਅਦ ਇਹਨੂੰ ਕਰਾਂਗੇ ਮਿਕਸ। ਦੋ ਤਿੰਨ ਮਿੰਟ ਲਈ ਆਪਾਂ ਇਹਨੂੰ ਹੋਰ ਪਕਾਵਾਂਗੇ। ਇਹ ਜ਼ਿਆਦਾ ਲੰਬੀ ਦੇਰ ਦਾ ਕੰਮ ਨਹੀਂ। ਤੇ ਸਬਜ਼ੀ ਹੈ ਜਿਹੜੀ, ਆਪਾਂ ਇਹਨੂੰ ਸਬਜ਼ੀ ਕਹਿ ਸਕਦੇ ਹਾਂ ਜਾਂ ਅੰਬੀਆਂ ਦੀ ਕੋਈ ਵੀ ਰੈਸਿਪੀ ਕਹਿ ਸਕਦੇ ਹੋ ਤੁਸੀਂ, ਤਾਂ ਇਹ ਬਹੁਤ ਹੀ ਜਿਹੜੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਇਹਨੂੰ ਚਾਹੇ ਤੁਸੀਂ ਇੱਕ ਅੰਬੀ ਦੀ ਬਣਾ ਲਓ, ਚਾਹੇ ਦੋ ਨੂੰ, ਪਰ ਇਹ ਜ਼ਿਆਦਾ ਲੰਬੀ ਦੇਰ ਤੱਕ ਸਟੋਰ ਨਹੀਂ ਹੁੰਦੀ। ਇਹ ਵੱਧ ਤੋਂ ਵੱਧ ਦੋ ਜਾਂ ਤਿੰਨ ਦਿਨ ਤੱਕ ਫਰਿੱਜ ਵਿੱਚ ਚੱਲਦੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਪਾਈ ਆਪਾਂ ਲੌਂਗ ਇਲਾਇਚੀ। ਜੇ ਤੁਸੀਂ ਇਹਦੇ ਵਿੱਚ ਇੱਥੇ ਨਮਕ ਮਿਰਚ ਪਾਉਣੀ ਚਾਹੋ ਤਾਂ ਪਾ ਸਕਦੇ ਹੋ, ਉਹਦੇ ਨਾਲ ਟੇਸਟ ਇਹਦਾ ਹੋਰ ਵੀ ਜ਼ਿਆਦਾ ਵਧੀਆ ਆਉਂਦਾ। ਤੇ ਪਰ ਤੁਸੀਂ ਫਿਰ ਇਹਦੇ ਵਿੱਚ ਲੌਂਗ ਇਲਾਇਚੀ ਨਾ ਪਾਇਓ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖ ਦਿੱਤਾ। ਕਈ ਇਹਨੂੰ ਅੰਬਾਂ ਦੀ ਲੌਂਜੀ ਕਹਿੰਦੇ, ਆਪਾਂ ਕਹਿੰਦੇ ਜੀ ਖੱਟੀਆਂ ਮਿੱਠੀਆਂ ਅੰਬੀਆਂ ਦੀ ਬਹੁਤ ਹੀ ਮਿੱਠੀ ਜਿਹੀ ਇਹ ਸਬਜ਼ੀ ਜਿਹੜੀ ਆਪਾਂ ਗੁੜ ਪਾ ਕੇ ਸਪੈਸ਼ਲ ਤਿਆਰ ਕੀਤੀ ਹੈ। ਜਦੋਂ ਇਹ ਠੰਡੀ ਹੋ ਗਈ ਤਾਂ ਤੁਸੀਂ ਬਰਤਨ ਵਿੱਚ ਕੱਢ ਕੇ ਇਹਨੂੰ ਫਰਿੱਜ ਵਿੱਚ ਰੱਖ ਦਿਓ। ਚਾਹੇ ਗਰਮ ਕਰਕੇ ਖਾਓ, ਚਾਹੇ ਉਸੇ ਤਰ੍ਹਾਂ ਹੀ ਠੰਡੀ ਖਾਓ, ਪਰੌਂਠੇ ਨਾਲ ਖਾਓ ਜਾਂ ਰੋਟੀ ਨਾਲ ਖਾਓ, ਬਹੁਤ ਵਧੀਆ ਰੈਸਿਪੀ ਹੈ। ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ। ਧੰਨਵਾਦ ਜੀ।